ਖਾਸ ਤੌਰ ਤੇ ਜਲੰਧਰ ਦੇ ਮੀਡੀਆ ਵਿੱਚ ਇੱਕ ਚਰਚਾ ਚੱਲ ਰਹੀ ਹੈ ਕਿ ਆਉਂਦੇ ਸਮੇਂ ਵਿੱਚ ਐਮਪੀ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਅਲਾਟ ਕੀਤੀ ਜਾ ਸਕਦੀ ਹੈ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਮੌਜੂਦਾ ਐਮਪੀ ਜਲੰਧਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਸਾਂਭ ਸਕਦੇ ਆ। ਹਾਲਾਂਕਿ ਅਜੇ ਤੱਕ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਦੇ ਉੱਤੇ ਕੋਈ ਸ਼ਿਫਟ ਹੋਣਾ ਕਿ ਨਹੀਂ ਹੋਣਾ, ਅਫੀਸ਼ੀਅਲ ਸਟੇਟਮੈਂਟ ਕਿਸੇ ਦੀ ਕੁਝ ਨਹੀਂ ਆਈ, ਸਾਰੇ ਹੀ ਅਨੁਮਾਨ ਲਾ ਰਹੇ ਹੈ। ਪਰ ਇਹਨਾਂ ਅਨੁਮਾਨਾਂ ਦੇ ਵਿੱਚੋਂ ਕੁਝ ਕਿਆਸ ਬੜੇ ਠੋਸ ਅਤੇ ਸਟੀਕ ਲੱਗਦੇ ਨਜ਼ਰ ਆ ਰਹੇ ਹੈ। ਹੁਣ raja warring ਦੀ ਵਿਰੋਧਤਾ ਕਿਉਂ ਹੈ ਔਰ ਚਰਨਜੀਤ ਸਿੰਘ ਚੰਨੀ ਦੇ ਉੱਤੇ ਸਹਿਮਤੀ ਅਸਿੱਧੇ ਤੌਰ ਦੇ ਉੱਤੇ ਕਿਉਂ ਬਣਦੀ ਪਈ ਹੈ? ਜਿਵੇਂ ਕਿ ਇਸ ਗੱਲਬਾਤ ਦੇ ਟਾਈਟਲ ਵਿੱਚ ਹੀ ਤੁਸੀਂ ਪੜ੍ਹਿਆ ਹੈ ਕਿ WHY ਚਰਨਜੀਤ ਸਿੰਘ ਚੰਨੀ, ਇਹਦੇ ਉੱਤੇ ਗੱਲ ਕਰਦੇ ਹਾਂ। ਹਾਈਪੋਥੈਟਿਕਲੀ ਗੱਲ ਕਰਾਂਗੇ, ਚਰਨਜੀਤ ਸਿੰਘ ਚੰਨੀ ਕਿਉਂ ਹੋਣੇ ਚਾਹੀਦੇ ਹੈ ਜਾਂ ਕਾਂਗਰਸ ਦੇ ਵਿੱਚ ਕੀ ਲੈਕ ਕਰ ਰਿਹਾ ਜਿਹਨੂੰ ਚਰਨਜੀਤ ਸਿੰਘ ਚੰਨੀ ਓਵਰਲੈਪ ਕਰਕੇ, ਓਵਰਟੇਕ ਕਰਕੇ ਤੇ ਕਾਂਗਰਸ ਨੂੰ ਅੱਗੇ ਲਿਜਾ ਸਕਦੇ ਆ। ਇਤਿਹਾਸ ਦੇ ਵਿੱਚ ਯਾਨੀ ਕਿ ਲੰਘੇ ਕੁਝ ਦਿਨਾਂ ਦੇ ਵਿੱਚ ਬਹੁਤ ਕੁਝ ਵਾਪਰਿਆ ਹੈ। ਚਰਨਜੀਤ ਸਿੰਘ ਚੰਨੀ ਦੀ ਛਵੀ ਆਟੋਮੈਟਿਕਲੀ ਤਾਂਹ ਵੱਲ ਨੂੰ ਆਈ ਹੈ ਔਰ ਭਾਵੇਂ ਕਿ ਉਹਨਾਂ ਦਲੀਲਾਂ ਦੇ ਉੱਤੇ, ਉਹਨਾਂ ਕਿਆਸ ਰਾਈਆਂ ਦੇ ਉੱਤੇ ਕਾਂਗਰਸ ਦੇ ਮੰਨੇ ਪਰਮੰਨੇ ਲੀਡਰ ਕੋਈ ਗੱਲ ਕਰਨ ਤੋਂ ਇਨਕਾਰੀ ਨੇ, ਪਰ ਇਸ ਦੇ ਬਾਵਜੂਦ ਵੀ ਜੋ ਚਰਚਾਵਾਂ ਦਾ ਵਿਸ਼ਾ ਤੁਹਾਨੂੰ ਉਹ ਦੱਸਦੇ ਹਾਂ। ਪਹਿਲਾਂ raja warring ਦੀ ਗੱਲ। raja warring ਭਾਵੇਂ ਕਿ ਲੰਮੇ ਸਮੇਂ ਤੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਸਾਂਭ ਰਹੇ ਨੇ, navjot sidhu ਨੂੰ ਪਛਾੜ ਕੇ ਪ੍ਰਧਾਨਗੀ ਹਾਸਲ ਕੀਤੀ, ਪਰ ਹੁਣ ਐ ਲੱਗ ਰਿਹਾ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਸ਼ਿਫਟ ਹੋਣ ਵਾਲੀ ਹੈ। ਲੰਘੀਆਂ ਤਰਨਤਾਰਨ ਜ਼ਿਮਨੀ ਚੋਣਾਂ ਦੇ ਵਿੱਚ raja warring ਦੇ ਕੁਝ ਬਿਆਨ ਹਾਨੀਕਾਰਕ ਸਾਬਤ ਹੋ ਸਕਦੇ ਨੇ ਕਾਂਗਰਸ ਵਾਸਤੇ ਔਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਾਬਤ ਹੋਏ ਵੀ ਨੇ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਕਿਸ ਹਿਸਾਬ ਨਾਲ ਪਛੜੀ ਹੈ, ਉਸ ਵਿੱਚ raja warring ਦੇ ਉਹਨਾਂ ਬਿਆਨਾਂ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ, ਜਿੱਥੇ raja warring ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਵੱਖ-ਵੱਖ ਨਾਮਾਂ ਦੇ ਨਾਲ, ਵੱਖ-ਵੱਖ ਕਿਸਮ ਦੇ ਐਡਜੈਕਟਿਵਸ ਦੇ ਨਾਲ ਸੰਬੋਧਨ ਕਰਦੇ ਹੈ ਔਰ ਦੂਸਰੇ ਪਾਸੇ ਉਹ ਦੋ ਸਿੱਖ ਬੱਚਿਆਂ ਦੇ ਨਾਲ, ਉਹਨਾਂ ਦੇ ਕੇਸਾਂ ਦੇ ਨਾਲ ਜਿਵੇਂ ਖੇਡਦੇ ਹੈ, ਉਹਨਾਂ ਗੱਲਾਂ ਤੋਂ ਬਾਅਦ raja warring ਦੀ ਜਿਹੜੀ ਛਵੀ ਹੈ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਵਿੱਚ ਖੜ ਗਈ। ਔਰ ਸਿਰਫ ਤਰਨਤਾਰਨ ਦੀ ਜ਼ਿਮਨੀ ਚੋਣ ਹੀ ਨਹੀਂ, ਜਦੋਂ ਇਹ ਜਦੋਂ ਇਹ ਵਿਚਾਰ ਕੀਤਾ ਜਾ ਰਿਹਾ raja warring ਦੇ ਉੱਤੇ ਕਿਉਂ ਇਹ ਐਕਸ਼ਨ ਸੰਭਾਵੀ ਤੌਰ ਤੇ ਹੋ ਸਕਦਾ ਹੈ ਜਾਂ raja warring ਕਿਉਂ ਹੁਣ ਸਵੀਕਾਰੇ ਨਹੀਂ ਜਾ ਰਹੇ ਸੰਭਾਵੀ ਤੌਰ ਦੇ ਉੱਤੇ, ਉਦੋਂ ਸਿਰਫ ਤਰਨਤਾਰਨ ਵਿਚਾਰਨਾ ਵਾਜਬ ਨਹੀਂ ਹੋਵੇਗਾ। ਤਰਨਤਾਰਨ ਤੋਂ ਇਲਾਵਾ ਪਹਿਲਾਂ ਜਦੋਂ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਹੋਈ, ਹੈਰਾਨੀ ਦੀ ਗੱਲ ਉਸ ਵੇਲੇ ਇਹ ਸੀ ਕਿ raja warring ਉੱਥੇ ਮੌਜੂਦ ਹੀ ਨਹੀਂ ਹੋਏ ਜਾਂ ਹੋ ਕੇ ਵੀ ਉਹ ਐਬਸੈਂਟ ਨਜ਼ਰ ਆਏ। ਜਲੰਧਰ ਦੀ ਚੋਣ ਹੋਈ ਹੈ, ਗਿੱਦੜਬਾਹਾ ਦੀ ਚੋਣ ਹੋਈ ਹੈ, ਬਰਨਾਲੇ ਦੀ ਚੋਣ ਹੋਈ ਹੈ, ਪਰ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ raja warring ਬੜੇ ਬੇਧੜਕ ਹੋ ਕੇ ਵਿਚਰੇ। ਜਲੰਧਰ ਦੇ ਵਿੱਚ ਤਾਂ ਅਸੀਂ ਵੀ ਵੇਖਿਆ ਕਿਵੇਂ raja warring ਥਾਂ ਥਾਂ ਉੱਤੇ ਹਰ ਇੱਕ ਛੋਟੀ ਤੋਂ ਛੋਟੀ ਗਲੀ, ਸੰਕਰੀ ਤੋਂ ਸੰਕਰੀ ਗਲੀ ਦੇ ਵਿੱਚ ਜਾ ਕੇ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਨੇ, ਇੱਥੋਂ ਤੱਕ ਕਿ ਉਹਨਾਂ ਦੇ ਬੱਚਿਆਂ ਤੱਕ ਨੇ ਪ੍ਰਚਾਰ ਕੀਤਾ। ਪਰ ਲੁਧਿਆਣਾ ਜਿਹੜਾ ਰਾਜਾ ਵੜਿੰਗ ਦਾ ਆਪਣਾ ਸ਼ਹਿਰ ਸੀ, ਉਹ ਲੁਧਿਆਣਾ ਜਿੱਥੋਂ ਰਾਜਾ ਵੜਿੰਗ ਐਮਪੀ ਨੇ, ਉੱਥੇ ਜਦੋਂ ਕਾਂਗਰਸ ਜ਼ਿਮਨੀ ਚੋਣ ਦੇ ਵਿੱਚ ਹਿੱਸਾ ਲੈਂਦੀ ਹੈ, ਭਾਰਤ ਭੂਸ਼ਣ ਆਸ਼ੂ ਉਮੀਦਵਾਰ ਹੁੰਦੇ ਆ, ਰਾਜਾ ਵੜਿੰਗ ਉੱਥੇ ਪ੍ਰਚਾਰ ਇਹ ਕਹਿ ਕੇ ਨਹੀਂ ਕਰਦੇ ਕਿ ਉਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ। ਤੇ ਜ਼ਾਹਿਰ ਤੌਰ ਦੇ ਉੱਤੇ ਪਾਰਟੀ ਹਾਈਕਮਾਨ ਸੋਚੇਗੀ ਕਿ ਕੀ ਇਸ ਤਰ੍ਹਾਂ ਦਾ ਪ੍ਰਧਾਨ ਕਾਂਗਰਸ ਪਾਰਟੀ ਨੂੰ ਚਾਹੀਦਾ, ਜਿਸ ਨੂੰ ਆਪਣੀ ਪਾਰਟੀ ਦੇ ਪ੍ਰਚਾਰ ਵਾਸਤੇ, ਆਪਣੀ ਪਾਰਟੀ ਨੂੰ ਜਿਤਾਉਣ ਵਾਸਤੇ ਇੱਕ ਇਨਵੀਟੇਸ਼ਨ ਦੀ ਜ਼ਰੂਰਤ ਹੈ, ਕੀ ਉਸ ਕਿਸਮ ਦਾ ਪ੍ਰਧਾਨ ਕਾਂਗਰਸ ਪਾਰਟੀ ਨੂੰ ਚਾਹੀਦਾ? ਉਸ ਤੋਂ ਬਾਅਦ ਤਰਨਤਾਰਨ ਜ਼ਿਮਨੀ ਚੋਣ ਵਾਲਾ ਇਨਸੀਡੈਂਟ ਹੋ ਗਿਆ, ਰਾਜਾ ਵੜਿੰਗ ਨੇ ਕੁਝ ਗੱਲਾਂ ਆਖ ਦਿੱਤੀਆਂ, ਜਿਹਨਾਂ ਗੱਲਾਂ ਤੋਂ ਬਾਅਦ ਰਾਜਾ ਵੜਿੰਗ ਦੀ ਛਵੀ ਦੇ ਉੱਤੇ, ਉਹਨਾਂ ਦੇ ਕਿਰਦਾਰ ਦੇ ਉੱਤੇ ਕੁਐਸਚਨਸ ਹੋਣ ਲੱਗ ਗਏ। ਹੁਣ ਇਹਨਾਂ ਸਾਰੇ ਕਾਸਿਆਂ ਦੇ ਉੱਤੋਂ ਉੱਭਰਨ ਦੇ ਵਾਸਤੇ ਕਾਂਗਰਸ ਹਾਈਕਮਾਨ ਸੋਚ ਰਹੀ ਹੋ ਸਕਦੀ ਹੈ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਪ੍ਰਧਾਨਗੀ ਨੂੰ ਹੁਣ ਸ਼ਿਫਟ ਕਰਨਾ ਚਾਹੀਦਾ। ਹੁਣ ਇਹ ਕਦੋਂ ਕੀਤਾ ਜਾਵੇਗਾ, ਕੀ ਆਉਂਦੇ ਇੱਕ ਦੋ ਮਹੀਨਿਆਂ ਦੇ ਵਿੱਚ ਹੋ ਸਕਦਾ ਹੈ, ਇਹ ਹੁਣ ਸਮੇਂ ਦੀ ਗਰਭ ਵਿੱਚ ਹੈ। ਪਰ ਇੱਕ ਨਾਮ ਜ਼ਰੂਰ ਚੱਲ ਰਿਹਾ ਹੈ, ਚਰਨਜੀਤ ਸਿੰਘ ਚੰਨੀ ਦਾ ਨਾਮ ਅਚਾਨਕ ਇਸ ਮਸਲੇ ਉੱਤੇ ਚੱਲਣ ਲੱਗਿਆ। ਉਹਦਾ ਇੱਕ ਕਾਰਨ ਵੀ ਹੈ, ਕਿਉਂਕਿ ਜੇ ਇਸ ਇਮੋਸ਼ਨ ਨੂੰ ਰਾਜਾ ਵੜਿੰਗ ਨੇ ਠੇਸ ਪਹੁੰਚਾਈ ਹੈ ਕਥਿਤ ਤੌਰ ਤੇ, ਜਿਸ ਸੈਂਟੀਮੈਂਟ ਨੂੰ ਰਾਜਾ ਵੜਿੰਗ ਨੇ ਠੇਸ ਪਹੁੰਚਾਈ ਹੈ, ਚਰਨਜੀਤ ਸਿੰਘ ਚੰਨੀ ਉਸ ਇਮੋਸ਼ਨ ਦੇ ਉੱਤੇ, ਉਸ ਇਮੋਸ਼ਨ ਦੀ ਲੱਗੀ ਸੱਟ ਦੇ ਉੱਤੇ ਮਰਹਮ ਬਣ ਕੇ ਵਿਚਰ ਸਕਦੇ ਆ। ਚਰਨਜੀਤ ਸਿੰਘ ਚੰਨੀ ਉਂਝ ਵੀ ਦਲਿਤ ਵਰਗ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰੇ ਜਾਂਦੇ ਆ, ਪਿਆਰੇ ਜਾਂਦੇ ਆ, ਔਰ ਇਹੀ ਕੁਆਲਿਟੀ ਚਰਨਜੀਤ ਸਿੰਘ ਚੰਨੀ ਦੀ ਇੱਥੇ ਕਾਂਗਰਸ ਪਾਰਟੀ ਦੇ ਵਾਸਤੇ ਲਾਭਦਾਇਕ ਸਾਬਤ ਹੋ ਸਕਦੀ ਹੈ। ਇਹਦੀਆਂ ਚਰਚਾਵਾਂ ਹੁਣ ਚੱਲ ਰਹੀਆਂ ਨੇ। ਹੋ ਸਕਦਾ ਕਿ ਆਉਂਦੇ ਕੁਝ ਮਹੀਨਿਆਂ ਨੂੰ ਇਹ ਡਿਕਲੇਰੇਸ਼ਨ ਹੋ ਜਾਵੇ ਔਰ ਹੋ ਸਕਦਾ ਹੈ ਕਿ ਰਾਜਾ ਵੜਿੰਗ ਨੂੰ ਸ਼ਿਫਟ ਕਰ ਦਿੱਤਾ ਜਾਵੇ, ਬਦਲ ਦਿੱਤਾ ਜਾਵੇ, ਚਰਨਜੀਤ ਸਿੰਘ ਚੰਨੀ ਨੂੰ ਕਮਾਨ ਦੇ ਦਿੱਤੀ ਜਾਵੇ। ਪਰ ਜਿੱਥੇ ਇਹ ਸਵਾਲ ਖੜਾ ਹੁੰਦਾ ਕਿ ਵਾਈ ਚਰਨਜੀਤ ਸਿੰਘ ਚੰਨੀ, ਇਹੋ ਜਿਹੀ ਸਿਚੁਏਸ਼ਨ ਚੋਂ ਜੇ ਕਾਂਗਰਸ ਨੂੰ ਕੱਢਣਾ ਆ ਤਾਂ ਇੱਕ ਇਹੋ ਜਿਹਾ ਲੀਡਰ ਜ਼ਰੂਰੀ ਹੈ ਜਿਸ ਨੂੰ ਦਲਿਤ ਵਰਗ ਪਿਆਰ ਕਰਦਾ ਹੈ, ਜਿਸ ਦੇ ਉੱਤੇ ਦਲਿਤ ਦਲਿਤ ਵਰਗ ਭਰੋਸਾ ਕਰਦਾ ਹੈ, ਔਰ ਚਰਨਜੀਤ ਸਿੰਘ ਚੰਨੀ ਨੇ ਆਪਣੀ ਉਹ ਛਵੀ ਪੇਸ਼ ਵੀ ਕੀਤੀ ਹੈ। ਇੱਕ ਵੱਡਾ ਸਵਾਲ ਹੋਰ, ਕੀ ਰਾਜਾ ਵੜਿੰਗ ਕਾਂਗਰਸ ਪਾਰਟੀ ਨੂੰ ਇਕੱਠਿਆਂ ਕਰ ਸਕਦੇ ਹੈ? ਜਿਹੜਾ ਲੀਡਰ ਆਪਣੇ ਪਾਰਟੀ ਦੀਆਂ ਚੋਣਾਂ ਜਿੱਤਣ ਵਾਸਤੇ ਇਨਵੀਟੇਸ਼ਨ ਦਾ ਉਡੀਕ ਕਰ ਰਿਹਾ ਹੈ, ਜਿਸ ਲੀਡਰ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਕਿ ਉਮੀਦਵਾਰ ਦੇ ਨਾਲ ਉਹਦੀ ਖਾਸੀ ਕੋਈ ਬਣ ਨਹੀਂ ਪਈ, ਜਾਂ ਇਹ ਚਰਚਾਵਾਂ ਚੱਲ ਰਹੀਆਂ ਕਿ ਵੱਖ-ਵੱਖ ਲੀਡਰ ਜਿਹੜੇ ਕਾਂਗਰਸ ਦੇ ਨੇ ਉਹਨਾਂ ਦੇ ਨਾਲ ਉਹਦੀ ਕੋਈ ਖਾਸ ਬਣਦੀ ਨਹੀਂ ਪਈ, ਉਹ ਲੀਡਰ ਕਿਵੇਂ ਪਾਰਟੀ ਨੂੰ ਇਕੱਠਿਆਂ ਕਰ ਦੂਗਾ? ਲੁਧਿਆਣੇ ਦੀ ਜ਼ਿਮਨੀ ਚੋਣ ਦੇ ਵਿੱਚ ਅਸੀਂ ਵੇਖਿਆ ਕਿ ਕਿਵੇਂ ਕਾਂਗਰਸ ਦੇ ਕੁਝ ਲੀਡਰ ਪ੍ਰਚਾਰ ਕਰਦੇ ਨਜ਼ਰ ਆਏ, ਜਿਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਸ਼ਾਮਲ ਸਨ, ਜਿਸ ਦੇ ਵਿੱਚ ਰਾਣਾ ਗੁਰਜੀਤ ਇੱਕ ਵੱਡੇ ਲੀਡਰ ਸ਼ਾਮਲ ਸਨ। ਉਹਨਾਂ ਦਾ ਸਾਰਾ ਕੁਣਬਾ ਉੱਥੇ ਮੌਜੂਦ ਸੀ ਕਾਂਗਰਸ ਦਾ, ਪਰ ਦੂਸਰੇ ਪਾਸੇ ਇੱਕ ਵੱਖਰਾ ਵਰਗ ਜਿਹਦੇ ਵਿੱਚ raja warring, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਸ਼ਾਮਿਲ ਸਨ, ਉਹ ਉੱਥੇ ਮੌਜੂਦ ਨਹੀਂ ਹੋਏ। ਹਾਲਾਂਕਿ ਇੱਕ ਵੱਡੇ ਨਾਮਵਰ ਲੀਡਰ ਜਿਹੜੇ ਮੰਨੇ ਜਾਂਦੇ ਆ ਇਹ ਸਾਰੇ। ਇੱਥੇ ਆ ਕੇ ਸਵਾਲ ਖੜਦਾ ਕਿ ਕੀ ਇਹੋ ਜਿਹਾ ਪ੍ਰਧਾਨ ਪਾਰਟੀ ਨੂੰ ਇਕੱਠਿਆਂ ਕਰ ਸਕਦਾ ਹੈ ਕਿ ਨਹੀਂ? ਔਰ ਉੱਥੇ ਹੀ ਦੂਸਰੇ ਪਾਸੇ ਜਦੋਂ ਚਰਨਜੀਤ ਸਿੰਘ ਚੰਨੀ ਦੇ ਘਰ ਪਾਠ ਹੁੰਦਾ ਆ, ਅਖੰਡ ਪਾਠ ਰੱਖਿਆ ਜਾਂਦਾ, ਉੱਥੇ ਸਾਰੀ ਕਾਂਗਰਸ ਪਾਰਟੀ ਇਕੱਠੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਇਹ ਮੈਸੇਜ ਜ਼ਰੂਰ ਗਿਆ ਕਿ ਹੋ ਸਕਦਾ ਹੈ ਕਿ ਚਰਨਜੀਤ ਸਿੰਘ ਚੰਨੀ ਉਹ ਥੰਮ ਬਣ ਜਾਣ ਜਿਹੜੇ ਕਾਂਗਰਸ ਪਾਰਟੀ ਨੂੰ ਇਕੱਠਿਆਂ ਕਰਦੇ। ਖੈਰ, ਇਹ ਉਹ ਸਾਰੇ ਕੰਪੈਰੀਜ਼ਨਸ ਨੇ ਜੋ ਅਜੇ ਤੱਕ ਕੀਤੇ ਜਾ ਰਹੇ ਆ। raja warring ਵੀ ਲਗਾਤਾਰ ਬਿਆਨ ਤੇ ਬਿਆਨ ਦਿੰਦੇ ਨਜ਼ਰ ਆ ਰਹੇ ਆ, ਭਾਵੇਂ ਉਹ ਵੱਖ-ਵੱਖ ਕਿਸਮ ਦੇ ਬਿਆਨ ਹੋਣ, ਭਾਵੇਂ ਉਹ ਸਿਆਸੀ ਬਿਆਨ ਹੋਣ, ਪਰ ਇਸ ਦੇ ਬਾਵਜੂਦ ਕੀ ਇਹ ਸ਼ਿਫਟ, ਇਹ ਬਦਲਾਅ ਕਾਂਗਰਸ ਦੇ ਵਿੱਚ ਆਵੇਗਾ ਜਾਂ ਨਹੀਂ, ਇਹ ਅਜੇ ਵੀ ਸਮੇਂ ਦੀ ਗਰਭ ਦੇ ਵਿੱਚ ਹੈ। ਪਰ ਇੱਕ ਨਾਮ ਜ਼ਰੂਰ ਚੱਲ ਰਿਹਾ ਚਰਨਜੀਤ ਸਿੰਘ ਚੰਨੀ ਦਾ, ਤੇ ਤੁਹਾਨੂੰ ਦੱਸ ਦਿੱਤਾ ਹੁੰਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.